ਵਿਜੀਲੈਂਸ ਡਿਪਾਰਟਮੈਂਟ ਨੇ ਜੀ ਇੱਕ ਅਰਜ਼ੀ ਲਾਈ ਸੀ ਪੁਲਿਸ ਰਿਮਾਂਡ ਲੈਣ ਵਾਸਤੇ ਮਿਸਟਰ ਗੁਲਾਟੀ ਨੂੰ ਅਰੈਸਟ ਕਰਕੇ, ਜਿਹੜੇ ਕਿ ਇਹਨਾਂ ਦਾ ਹੀ ਗਵਾਹ ਹੈ ਵਿਕਰਮ ਸਿੰਘ ਮਜੀਠੀਏ ਦੇ ਕੇਸ ਦੇ ਵਿੱਚ। ਸੋ ਅਸੀਂ ਕੋਰਟ ਨੂੰ ਉਹੀ ਜ਼ਾਹਿਰ ਕੀਤਾ ਕਿ ਜੀ ਜੇ ਤੁਸੀਂ ਆਪਣੇ ਗਵਾਹ ਨੂੰ ਵੀ ਗ੍ਰਿਫਤਾਰ ਕਰਕੇ ਪੇਸ਼ ਕਰਾ ਕੇ ਇਹ ਸੋਚਦੇ ਹੋ ਕਿ ਮਾਰ ਕੁਟਾਈ ਕਰਕੇ ਕੋਈ ਬਿਆਨ ਹਾਸਲ ਕਰ ਲੋਗੇ, ਤੇ ਐਟਲੀਸਟ ਕੋਰਟ ਇਸ ਚੀਜ਼ ਨੂੰ ਪਰਮਿਟ ਨਹੀਂ ਕਰ ਸਕਦਾ। ਸੋ ਪ੍ਰੋਵੀਜ਼ਨਸ ਇੰਡੀਅਨ ਐਵੀਡੈਂਸ ਐਕਟ ਦੀਆਂ, ਕੋਡ ਆਫ ਕ੍ਰਿਮੀਨਲ ਪ੍ਰੋਸੀਜਰ, BNSS ਦੀਆਂ ਸਾਰੀਆਂ ਬੜੀ ਡਿਟੇਲ ਦੇ ਵਿੱਚ ਅੱਜ ਬਹਿਸ ਹੋਈ। ਸੋ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਦਾ ਮੱਦੇਨਜ਼ਰ ਕਰਕੇ ਵਿਜੀਲੈਂਸ ਨੂੰ ਵੀ ਕੁਝ ਸਵਾਲ ਜਵਾਬੀ ਕੀਤੀ ਹੈ ਤੇ ਉਹ ਅਗਲੀ ਤਰੀਕ ਨੂੰ ਜੀ ਫਿਰ ਵਿਜੀਲੈਂਸ ਵੀ ਆਪਣੇ ਪੱਖ ਸਾਹਮਣੇ ਰੱਖੇਗੀ।
ਕਿੰਨੇ ਦਿਨ ਦਾ ਰਿਮਾਂਡ ਸਰ ਲਿਆ ਗਿਆ?
ਫਾਰ the time being 6 ਦਿਨ ਦਾ ਲਿੱਤਾ ਹੈ ਜੀ ਉਹਨਾਂ ਨੇ।
ਠੀਕ ਹੈ।
Thank you very much.
ਜਿਵੇਂ ਜ਼ਿਕਰ ਇਹ ਹੋ ਰਿਹਾ ਸੀ ਵੀ ਕਈ ਬਿਜ਼ਨਸ ਦੇ ਵਿੱਚ ਇਨਵੋਲਵ ਨੇ, 10 ਕਰੋੜ ਦਾ ਨਾਲ ਇਹਦੇ ਵਿੱਚ
ਕਈ ਕੰਪਨੀਆਂ ਦਾ ਵੀ ਨਾਂ ਸਾਹਮਣੇ ਆਇਆ ਕਿ
ਇੱਕ ਮਿੰਟ, ਮੈਂ ਇਹਨਾਂ ਦਾ ਸਵਾਲ ਦਾ ਜਵਾਬ ਦੇ ਦਾਂ ਜੀ। ਜੀ।
ਇਹ ਅਸਲੀਅਤ ਦੇ ਵਿੱਚ ਨਿਕਲੀਆਂ ਚੀਜ਼ਾਂ ਜਾਂ ਜਿਵੇਂ ਜ਼ਿਕਰ ਕੀਤਾ ਵੀ ਗਵਾਹ ਬੁਲਾ ਲਿਆ।
ਬ੍ਰਦਰ, ਇਸ ਤਰ੍ਹਾਂ ਹੈ, ਤੁਸੀਂ ਐਜ਼ ਅ ਪੱਤਰਕਾਰ ਆਪਣੀ ਲਾਈਫ ਦੇ ਵਿੱਚ ਕੋਈ ਇਹੋ ਜਿਹਾ ਕੇਸ ਨਹੀਂ ਦੇਖਿਆ ਹੋਣਾ ਜਿੱਥੇ ਕਿ ਇੱਕ ਇਨਵੈਸਟੀਗੇਟਿੰਗ ਏਜੰਸੀ ਆਪਣੇ ਹੀ ਗਵਾਹ ਨੂੰ ਗ੍ਰਿਫਤਾਰ ਕਰਦੀ ਹੈ। Is that right or wrong, sir? He is one of the prosecution witnesses in Bikram Singh Majithia's case. How can you demolish your own case? ਪਰ ਇਹ ਬੜੀ ਜਲਦੀ ਜ਼ਾਹਿਰ ਹੋ ਜਾਏਗਾ ਜੀ। ਅਗਲੀ ਵਾਰੀ ਪਰਦਾਫਾਸ਼ ਕਰਾਂਗੇ।
ਇੱਕ ਤਰੀਕੇ ਦੇ ਨਾਲ ਸਾਜ਼ਿਸ਼ ਹੋਈ ਹੈ ਸਾਰਾ ਕੁਝ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਪਹਿਲਾਂ ਜਾਂਚ ਹੋਈ, ਜਾਂਚ ਗਵਾਹ ਨੂੰ ਹੀ
ਸਰ, ਕਈ ਵਾਰੀ ਨਾ ਗਵਾਹ ਤੁਹਾਡੇ ਮਨ ਦੀ ਗੱਲ ਕੋਰਟ ਨੂੰ ਦੱਸਣ ਲਈ ਸ਼ਾਇਦ ਰਾਜ਼ੀ ਨਹੀਂ ਹੁੰਦਾ ਤੇ ਤੁਹਾਡੀ ਆਪਣੀ ਮਜਬੂਰੀ ਬਣ ਜਾਂਦੀ ਹੈ। ਬੜੀ ਮਿਹਰਬਾਨੀ।
ਠੀਕ ਹੈ।